ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਇੰਡੀਆ ਗਠਜੋੜ ਦੇ ਵੱਲੋਂ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਜਿੱਥੇ ਦਿੱਲੀ ਦੇ ਵਿੱਚ ਇਹ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਉੱਥੇ ਹੀ ਪੰਜਾਬ ਦੇ ਵਿੱਚ ਵੀ ਤਮਾਮ ਆਮ ਆਦਮੀ ਪਾਰਟੀ ਦੇ ਮੰਤਰੀ, ਵਿਧਾਇਕ ਅਤੇ ਵਲੰਟੀਅਰਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਗ੍ਰਿਫਤਾਰ ਕੀਤਾ ਹੈ। ਤਾਂ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਤੇ ਤਮਾਮ ਦਿੱਗਜ ਲੀਡਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿੱਥੇ ਕਿ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ।
ਬਿਲਕੁਲ, ਅਗਰ ਅੱਜ ਗੱਲ ਕੀਤੀ ਜਾਵੇ, ਜ਼ਰੂਰ ਧਰਨਾ ਪ੍ਰਦਰਸ਼ਨ ਜਿਹੜਾ ਹੈ ਚੱਲ ਰਿਹਾ, ਵੱਡੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਲਾਲ ਸਿੰਘ ਕਟਾਰੂਚੱਕ ਹੋਰੀ ਜਿਹੜੇ ਨੇ ਇੱਥੇ ਨੇ, ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ ਕਿ ਲਗਾਤਾਰ ਜਿਹੜੀ ਹੈ ਧਰਨਾ ਪ੍ਰਦਰਸ਼ਨ ਜਿਹੜਾ ਹੈ ਬਿਲਕੁਲ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਅਗਰ ਦਿੱਲੀ ਦੇ ਵਿੱਚ ਵੀ ਜਿਹੜਾ ਇੰਡੀਆ ਗਠਬੰਧਨ ਵੱਲੋਂ ਜਿਹੜਾ ਹੈ ਬਿਲਕੁਲ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ ਜ਼ਰੂਰ। ਅਗਰ ਬਿਲਕੁਲ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਿ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਜਿਹੜੀ ਹੈ ਇੱਥੇ ਜਿਹੜੀ ਹੈ ਮੋਹਾਲੀ ਦੇ ਵਿੱਚ ਜਿਹੜੀ ਹੈ ਪਹੁੰਚਦੀ ਦਿਖ ਰਹੀ ਹੈ।
ਦੇਖੋ, ਬੇਸਿਕਲੀ ਦੋ ਗੱਲਾਂ ਦੇ ਉੱਤੇ ਅੱਜ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਔਰ ਦੇਸ਼ ਦੇ ਲੋਕ ਦੇਖ ਰਹੇ ਆ। ਪਹਿਲੀ ਗੱਲ ਤਾਂ ਇਹ ਵੀ ਸ੍ਰੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਇੱਕ ਸਾਜ਼ਿਸ਼ ਦੇ ਤਹਿਤ ਇੱਕ ਮਨ ਘੜਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹ ਇੱਕ ਕਾਨੂੰਨੀ ਪ੍ਰੋਸੈਸ ਚੱਲ ਰਿਹਾ ਹੈ। ਔਰ ਉਸ ਪ੍ਰੋਸੈਸ ਦੇ ਵਿੱਚ ਜਦੋਂ ਨਿਚਲੀ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ, ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਹੈ, ਤੇ ਕਿਵੇਂ ਸੇਮ ਡੇ ਇਤਿਹਾਸ ਦੇ ਅੰਦਰ ਪਹਿਲੀ ਵਾਰ ਦੇਖ ਰਹੇ ਆ ਵੀ ਇੱਕ ਅਦਾਲਤ ਜ਼ਮਾਨਤ ਦੇ ਦਿੰਦੀ ਹੈ ਤੇ ਉਸੇ ਦਿਨ ਹੀ ਉਸ ਨਿਚਲੀ ਅਦਾਲਤ ਦਾ ਕੋਈ ਆਰਡਰ ਲਏ ਬਿਨਾਂ ਉੱਪਰਲੀ ਅਦਾਲਤ 'ਚ ਜਾ ਕੇ ਉਹ ਸਟੇ ਕਰਾ ਦਿੱਤਾ ਜਾਂਦਾ ਹੈ ਔਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਸੋ ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਜਿਹੜੀ ਹੜਬੜੀ ਹੈ, ਇਹ ਜਿਹੜੀ ਬੇਚੈਨੀ ਹੈ ਬੀਜੇਪੀ ਦੇ ਅੰਦਰ, ਇਹ ਉਹਦਾ ਪ੍ਰਗਟਾਵਾ ਹੈ ਵੀ ਉਹ ਕੇਜਰੀਵਾਲ ਤੋਂ ਕਿੰਨੇ ਡਰੇ ਆ, ਕਿੰਨੇ ਭੈਭੀਤ ਨੇ। ਤੇ ਦੂਜਾ ਪੱਖ ਦੇਸ਼ ਦੇ ਲੋਕ ਇਹ ਦੇਖ ਰਹੇ ਆ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਜਿੱਦਾਂ ਖਿਲਵਾੜ ਕੀਤਾ ਜਾ ਰਿਹਾ ਹੈ। ਪਹਿਲੀ ਸਟੇਜ ਤੋਂ ਉਹਨਾਂ ਨੂੰ ਇਨਸੂਲਿਨ ਦਿੱਤੇ ਗਏ, ਸੋ ਲਗਾਤਾਰ ਉਹਨਾਂ ਦਾ ਸ਼ੂਗਰ ਲੈਵਲ ਨੇੜੇ ਆ ਰਿਹਾ। ਸੋ ਕਿਤੇ ਨਾ ਕਿਤੇ ਇਹ ਖਦਸ਼ਾ ਹੈ ਕਿ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜ਼ਿੰਦਗੀ ਨੂੰ ਲੈ ਕੇ, ਉਹਨਾਂ ਦੀ ਤੰਦਰੁਸਤੀ ਨੂੰ ਲੈ ਕੇ। ਸੋ ਅੱਜ ਜਿਹੜਾ ਪ੍ਰੋਟੈਸਟ ਹੈ ਸਾਰੇ ਦੇਸ਼ ਦੇ ਅੰਦਰ, ਅੱਜ ਮੋਹਾਲੀ ਦੇ ਵਿੱਚ ਵੀ ਪ੍ਰੋਟੈਸਟ ਹੋ ਰਿਹਾ ਹੈ। ਇਹ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਵੈਂਡੇਟਾ ਪੋਲੀਟੀਸ਼ਨ ਹੈ, ਜਿਹਦੇ ਤਹਿਤ ਦੇਖੋ ਕੋਈ ਉਹਨਾਂ ਕੋਲ ਪੈਸਾ ਨਹੀਂ ਮਤਲਬ ਮਿਲਿਆ, ਕੋਈ ਦਸਤਾਵੇਜ਼ ਨਹੀਂ ਮਿਲੇ, ਕੋਈ ਸਬੂਤ ਨਹੀਂ ਮਿਲਿਆ, ਤੁਸੀਂ ਜਿਹਨੂੰ ਮਰਜ਼ੀ ਫੜ ਕੇ ਜੇ ਤੋਂ ਇਲੈਕਟਡ ਮੁੱਖ ਮੰਤਰੀ ਨੇ ਔਰ ਤੀਜੀ ਵਾਰ ਲਗਾਤਾਰ ਮੁੱਖ ਮੰਤਰੀ ਬਣੇ ਨੇ। ਸੋ ਲਗਾਤਾਰ ਜਿਸ ਤਰ੍ਹਾਂ ਦੇਸ਼ ਦੇ ਅੰਦਰ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦਾ ਕਾਫਲਾ ਵੱਧ ਰਿਹਾ, ਪਰਿਵਾਰ ਵੱਧ ਰਿਹਾ। ਕੇਜਰੀਵਾਲ ਜੀ ਦੀ ਜਿਹੜੀ ਰਾਜਨੀਤਿਕ ਕ੍ਰੈਡੀਬਿਲਟੀ ਹੈ, ਅੱਜ ਸਾਰੇ ਦੇਸ਼ ਦੇ ਲੋਕ ਉਹਨਾਂ ਦੀ ਇਮਾਨਦਾਰੀ ਤੋਂ ਜਾਣੂ ਹੈ। ਸੋ ਮੈਨੂੰ ਲੱਗਦਾ ਹੈ ਵੀ ਬੀਜੇਪੀ ਦੇ ਅੰਦਰ ਜਿਹੜੀ ਘਬਰਾਹਟ ਹੈ ਉਹਦਾ ਸਿੱਟਾ ਹੈ ਔਰ ਮਾਨਯੋਗ ਅਦਾਲਤਾਂ ਇਨਸਾਫ ਵੀ ਕਰਨਗੇ, ਸਾਨੂੰ ਉਮੀਦ ਵੀ ਹੈ।
ਲਗਾਤਾਰ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਹੁਣ ਕਿਉਂ ਟਾਰਗੇਟ ਕੀਤਾ ਜਾ ਰਿਹਾ? ਕਿਉਂਕਿ ਘੁਟਾਲੇ ਦੇ ਵਿੱਚ ਸ਼ਾਮਲ ਆ ਰਿਹਾ, ਪਹਿਲੇ ਸਤੇਂਦਰ ਜੈਨ, ਫਿਰ ਮਨੀਸ਼ ਸਿਸੋਦੀਆ, ਸੰਜੇ ਸਿੰਘ, ਹੁਣ ਅਰਵਿੰਦ ਕੇਜਰੀਵਾਲ ਦੀ ਲਗਾਤਾਰ ਗ੍ਰਿਫਤਾਰੀ ਸੀਬੀਆਈ ਵੱਲੋਂ ਹੋਣ ਜਾ ਰਹੀ ਹੈ।
ਇਹੀ ਇਸ਼ੂ ਆ ਨਾ ਵੀ ਕਿਸ ਤਰ੍ਹਾਂ ਮਤਲਬ ਇੱਕ ਨਵੀਂ ਪੁੰਗਰ ਰਹੀ ਪਾਰਟੀ, ਜਿਸ ਪਾਰਟੀ ਨੇ 10 ਸਾਲਾਂ ਦੇ ਸਫ਼ਰ 'ਚ ਦੋ ਸੂਬਿਆਂ 'ਚ ਸਰਕਾਰਾਂ ਬਣਾ ਲਈਆਂ, ਗੁਜਰਾਤ ਵਰਗੇ ਸੂਬੇ ਦੇ ਅੰਦਰ ਜਿੱਥੇ ਬੀਜੇਪੀ ਆਪਣੇ ਆਪ ਨੂੰ ਸਮਝਦੀ ਮੈਂ ਬਹੁਤ ਮਜ਼ਬੂਤ ਹਾਂ, ਉੱਥੇ 5 ਐਮਐਲਏ ਬਣਦੇ ਆ, ਚੰਗੀ ਪਰਸੈਂਟ ਵੋਟ ਲੈ ਜਾਂਦੀ ਆ। ਤੋ ਬੀਜੇਪੀ ਨੂੰ ਇਸ ਸਾਰੀ ਪ੍ਰਕਿਰਿਆ ਤੋਂ ਘਬਰਾਹਟ ਹੈ। ਸੋ ਇਸ ਕਰਕੇ ਆਮ ਆਦਮੀ ਪਾਰਟੀ ਹੀ ਕਿਉਂ ਉਹ ਨਿਸ਼ਾਨਾ ਬਣਾਇਆ ਜਾ ਰਿਹਾ? ਤੇ ਖਾਸ ਕਰਕੇ ਜਿਹੜੇ ਵਿਰੋਧੀ ਨੇ, ਜੋ ਕੁਝ ਕਰਪਸ਼ਨ ਬੀਜੇਪੀ ਦੇ ਅੰਦਰ, ਜਿਸ ਤਰ੍ਹਾਂ ਦੇਸ਼ ਦੇ ਅੰਦਰ ਅਡਾਨੀ ਅੰਬਾਨੀ ਦੇ ਵੱਡੇ ਵੱਡੇ ਘੁਟਾਲੇ ਆ, ਜਿਹੜੇ ਸੰਜੇ ਸਿੰਘ ਹੋਣਾਂ ਨੇ ਪਾਰਲੀਮੈਂਟ ਤੋਂ ਉਜਾਗਰ ਕੀਤੇ ਆ, ਉਹਨਾਂ ਦਾ ਕਸੂਰ ਇਹੀ ਸੀਗਾ। ਸੋ ਜਿਹੜਾ ਵੀ ਵਿਰੋਧੀ ਆਵਾਜ਼ ਉਠਾਉਂਦਾ, ਉਹ ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਆਪਣਾ ਨਿਸ਼ਾਨਾ ਬਣਾ ਰਿਹਾ ਔਰ ਮਾਨਯੋਗ ਅਦਾਲਤਾਂ ਇਹਦਾ ਮਤਲਬ ਮੈਨੂੰ ਲੱਗਦਾ ਵੀ ਅੱਛਾ ਫੈਸਲੇ ਆਣਗੇ ਔਰ ਅਖੀਰ ਸੱਚ ਦੀ ਜਿੱਤ ਹੋਣੀ।
ਤੇ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਵੱਡੀ ਲੀਡਰਸ਼ਿਪ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਮੋਹਾਲੀ ਵਿਖੇ ਜਿਹੜੀ ਹੈ ਪਹੁੰਚ ਰਹੀ ਹੈ ਤੇ ਸਾਫ਼ ਤੌਰ ਤੇ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਦੀ ਜਿਹੜੀ ਕੇਂਦਰ ਸਰਕਾਰ ਹੈ, ਉਹਦੇ ਖਿਲਾਫ ਜਿਹੜੀ ਹੈ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਇੰਡੀਆ ਗਠਬੰਧਨ ਦੀ ਅਗਰ ਗੱਲ ਕੀਤੀ ਜਾਵੇ ਤੇ ਦਿੱਲੀ ਦੇ ਵਿੱਚ ਜਿਹੜਾ ਹੈ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਉੱਥੇ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਤੇ ਜਿਹੜੀ ਇੰਡੀਆ ਗਠਬੰਧਨ ਦੀ ਜਿੱਥੇ ਜਿੱਥੇ ਸਰਕਾਰ ਹੈ, ਇਹ ਜਿੱਥੇ ਜਿੱਥੇ ਇੰਡੀਆ ਅਲਾਇੰਸ ਹੈ, ਉੱਥੇ ਜਿਹੜਾ ਹੈ ਧਰਨਾ ਪ੍ਰਦਰਸ਼ਨ ਜਿਹੜੇ ਨੇ ਲਗਾਤਾਰ ਚੱਲ ਰਹੇ ਨੇ। ਅਗਰ ਮੋਹਾਲੀ ਦੀ ਗੱਲ ਕੀਤੀ ਜਾਵੇ ਤੇ ਵੱਡੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਹੈ ਲਗਾਤਾਰ ਜਿਹੜਾ ਹੈ ਮੋਹਾਲੀ ਦੇ ਫੇਸ 8 ਅੰਬ ਸਾਹਿਬ ਜਿਹੜੀ ਹੈ ਪਹੁੰਚ ਰਹੀ ਹੈ ਤੇ ਜਿਹੜਾ ਕਾਫਲਾ ਹੈ ਉਹ ਲਗਾਤਾਰ ਜਿਹੜਾ ਹੈ ਵੱਡਾ ਹੋ ਰਿਹਾ ਹੈ। ਤੇ ਸਾਫ਼ ਤੌਰ ਤੇ ਕਹਿਣਾ ਹੈ ਕਿ ਅਗਰ ਕੇਂਦਰ ਸਰਕਾਰ ਜਿਹੜੀ ਹੈ ਕੋਈ ਵੱਡਾ ਫੈਸਲਾ ਨਹੀਂ ਲੈਂਦੀ ਤੇ ਅਸੀਂ ਜਿਹੜਾ ਸੰਘਰਸ਼ ਹੈ ਆਪਣਾ ਹੋਰ ਵੀ ਤੇਜ਼ ਕਰਾਂਗੇ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ।